ਰਾਜਾ ਵੜਿੰਗ ਮਰ ਗਿਆ, ਰਾਜਾ ਖਾਲੀ ਕਰ ਗਿਆ।
ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਹਰਭਜਨ ਸਿੰਘ ਈਟੀਓ ਜਿੰਦਾਬਾਦ! ਸਰਦਾਰ ਹਰਭਜਨ ਸਿੰਘ ਈਟੀਓ ਜਿੰਦਾਬਾਦ! ਬਾਜਵਾ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਪ੍ਰਤਾਪ ਬਾਜਵਾ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਪ੍ਰਤਾਪ ਬਾਜਵਾ ਮੁਰਦਾਬਾਦ! ਪ੍ਰਤਾਪ ਬਾਜਵਾ ਮੁਰਦਾਬਾਦ! ਹਾਏ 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 ਹਾਏ! ਪ੍ਰਤਾਪ ਬਾਜਵਾ, ਪ੍ਰਤਾਪ ਬਾਜਵਾ।
ਬਾਤ ਕਰਦਾ, ਤੁਸੀਂ ਸਾਰੇ ਪਹੁੰਚੇ ਹੋ। ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਕੱਲ ਕਾਂਗਰਸ ਨੇ ਜੰਡਿਆਲੇ ਹਲਕੇ ਵਿੱਚ ਇੱਕ ਰੈਲੀ ਕੀਤੀ ਸੀਗੀ, ਜਿਹਦਾ ਨਾਂ ਦਿੱਤਾ ਸੀਗਾ ਮਨਰੇਗਾ ਬਚਾਓ। ਲੇਕਿਨ ਅਹ, ਜਿੰਨਾ ਕੁ ਸਾਨੂੰ ਪਤਾ ਲੱਗਾ, ਇਹ ਮਨਰੇਗਾ ਬਚਾਓ ਰੈਲੀ ਘੱਟ ਸੀਗੀ, ਕਾਂਗਰਸ ਬਚਾਓ ਰੈਲੀ ਜ਼ਿਆਦਾ ਲੱਗਦੀ ਸੀ। ਅਹ, ਕਾਂਗਰਸ ਸਾਰੇ ਦੇਸ਼ ਵਿੱਚੋਂ ਖਤਮ ਹੋ ਚੁੱਕੀ ਆ। ਪੰਜਾਬ ਵਿੱਚ ਵੀ ਇਹਨਾਂ ਦੇ ਸੋਲਾਂ ਸਤਾਰਾਂ ਹੀ ਸਿ- ਸਿਰਫ ਐਮਐਲਏ ਨੇ, ਆਪੋਜੀਸ਼ਨ ਵਿੱਚ ਹੈਗੇ ਨੇ ਔਰ ਸੋਲਾਂ ਸਤਾਰਾਂ ਵਿੱਚ ਵੀ ਬਾਰਾਂ ਤੇਰਾਂ ਤੇ ਮੁੱਖ ਮੰਤਰੀ ਦੇ ਦਾਅਵੇਦਾਰ ਨੇ। ਔਰ ਕੱਲ ਜੋ ਉਸ ਮੰਚ ਤੋਂ ਜੋ ਅ, ਸ਼ਬਦ ਬੋਲੇ ਗਏ ਆ, ਉਹ ਨਿਹਾਇਤ ਹੀ ਇਤਰਾਜ਼ਯੋਗ ਸਨ। ਅ, ਖਾਸ ਕਰਕੇ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਹਰਭਜਨ ਸਿੰਘ ਸਾਹਿਬ ਦੇ ਖਿਲਾਫ ਜੋ ਇੱਕ ਸੰਵਿਧਾਨਿਕ ਪੋਸਟ ਤੇ ਅ, ਬੰਦਾ ਬੈਠਾ ਹੈ ਪ੍ਰਤਾਪ ਸਿੰਘ ਬਾਜਵੇ ਬਾਜਵੇ ਵਰਗਾ, ਉਹ ਜਿੱਦਾਂ ਦੇ ਅ, ਘਟੀਆ ਲਫ਼ਜ਼ ਮੈਂ ਕਹਾਂਗਾ ਕਿ ਉਹਨਾਂ ਦੇ ਫਾਦਰ ਸਾਹਿਬ ਬਾਰੇ ਅ, ਕਹਿ ਕੇ ਕਿ ਬੈਂਡ ਦਾ ਬੈਂਡ ਬਾਜੇ ਦਾ ਅ, ਕੰਮ ਕਰਦੇ ਸੀਗੇ, ਅ, ਇਹ ਅ, ਬਿਲਕੁਲ ਇਤਰਾਜ਼ਯੋਗ ਆ। ਔਰ ਸਾਨੂੰ ਤਾਂ ਮਾਣ ਹੈਗਾ ਕਿ ਇੱਕ ਦਸਾਂ ਨੌਹਾਂ ਦੀ ਕਿਰਤ ਕਰਨ ਵਾਲਾ ਇਨਸਾਨ ਦਾ ਜਿਹੜਾ ਸਪੁੱਤਰ ਆ, ਉਹ ਇੱਕ ਐਡੀ ਉੱਚੀ ਪਦਵੀ ਤੇ ਪਹੁੰਚਿਆ। ਲੇਕਿਨ ਇਹ ਜਿਹੜੇ ਜਿਹੜੇ ਚਾਂਦੀ ਦਾ ਚਮਚਾ ਲੈ ਕੇ ਜੰਮਣ ਵਾਲੇ ਲੋਕ ਨੇ ਨਾ, ਇਹਨਾਂ ਨੂੰ ਇਹ ਚੀ- ਇਹਨਾਂ ਚੀਜ਼ਾਂ ਦੀ ਅਹਿਮੀਅਤ ਨਹੀਂ ਪਤਾ ਹੈਗੀ। ਇੱਕ ਆਮ ਆਦਮੀ ਨੂੰ ਇਹਨਾਂ ਚੀਜ਼ਾਂ ਦੀ ਅਹਿਮੀਅਤ ਪਤਾ ਹੈਗੀ ਆ। ਸੋ ਅਸੀਂ ਸਾਰੇ ਅੱਜ ਸਾਰੀ ਟੀਮ, ਖਾਸ ਕਰਕੇ ਸਾਡਾ ਮਹਿਲਾ ਵਿੰਗ ਸੁਨੈਨਾ ਰੰਧਾਵਾ ਜੀ, ਸਾਡੇ ਅ, ਸਾਬਕਾ ਪ੍ਰਧਾਨ ਸਾਹਿਬ ਅ, ਰਾਜ ਮਲਹੋਤਰਾ ਜੀ, ਮੇਰੇ ਨਾਲ ਖੜੇ ਨੇ ਸਤਰਾਮ ਜੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ ਸੂਬੇਦਾਰ ਅ, ਸ਼ਨਾਖ ਸਿੰਘ ਜੀ, ਸਾਡੀ ਸਾਰੀ ਟੀਮ ਹੈ, ਉਹ ਬਿਲਕੁਲ ਇੱਕ ਇੱਕ ਸੁਰ ਵਿੱਚ, ਇੱਕ ਆਵਾਜ਼ ਵਿੱਚ ਪ੍ਰਤਾਪ ਸਿੰਘ ਬਾਜਵੇ ਦਾ ਵਿਰੋਧ ਕਰਨ ਵਾਸਤੇ ਅਸੀਂ ਇਕੱਤਰ ਹੋਏ ਆ। ਰਾਜਾ ਵੜਿੰਗ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਔਰ ਸਾਰਾ ਜਿਹੜਾ ਉੱਥੇ ਮੌਜੂਦਗੀ ਸੀ ਕਾਂਗਰਸ ਲੀਡਰਸ ਦੀ, ਉਹ ਜਿਹੜਾ ਉਹਨਾਂ ਦੇ ਉੱਥੋਂ ਦੀ ਸ਼ਬਦਾਵਲੀ ਸੀ, ਮਨਰੇਗਾ ਦੇ ਨਾਂ ਤੇ ਇਹਨਾਂ ਨੇ ਰੈਲੀ ਕੀਤੀ ਸੀਗੀ। ਲੇਕਿਨ ਮੇਰੇ ਖਿਆਲ ਨਾਲ ਸਾਰਾ ਜਿਹੜਾ ਟਾਰਗੇਟ ਸੀ, ਉਹ ਜੰਡਿਆਲੇ ਹਲਕੇ ਦੇ ਸਾਡੇ ਮੰਤਰੀ ਸਾਹਿਬ ਸੀ, ਕਿਉਂਕਿ ਅਹ, ਉਹਨਾਂ ਦੇ ਮਨ 'ਚ ਡਰ ਹੈਗਾ। ਇਹ ਜਿਹੜੀ ਰੈਲੀ ਤੋਂ ਉਹਨਾਂ ਦੀ ਬੌਖਲਾਹਟ ਸਾਫ਼ ਨਜ਼ਰ ਆ ਰਹੀ ਸੀਗੀ। ਜੋ ਕੰਮ ਇਤਿਹਾਸਿਕ ਜੰਡਿਆਲੇ ਹਲਕੇ 'ਚ ਹੋਏ ਆ, ਤੁਸੀਂ ਸਾਰੇ ਗਵਾਹ ਉਸ ਚੀਜ਼ ਦੇ। ਹਜੇ ਵੀ ਕਈ ਜਗ੍ਹਾ ਤੇ ਬਹੁਤ ਵੱਡੇ ਵੱਡੇ ਲੈਵਲ ਦੇ ਕੰਮ ਚੱਲ ਰਹੇ ਆ ਔਰ ਕਾਂਗਰਸੀ ਪਰੇਸ਼ਾਨ ਨੇ। ਦੋ ਹਜ਼ਾਰ ਸਤਾਈ ਛੱਡੋ, ਇਹ ਦੋ ਹਜ਼ਾਰ ਸੈਂਤੀ ਸੰਤਾਲੀ ਵਿੱਚ ਦੁਬਾਰਾ ਨਹੀਂ ਆਣਗੇ, ਇੰਨਾ ਸਾਨੂੰ ਵਿਸ਼ਵਾਸ ਹੈ। ਆਮ ਆਦਮੀ ਪਾਰਟੀ ਦੁਬਾਰਾ ਆਉਣ ਵਾਲੀ ਹੈ। ਅਹ ਸਤਿਕਾਰਯੋਗ ਜਿਹੜੇ ਸ਼ਖਸੀਅਤਾਂ ਹੁੰਦੀਆਂ, ਜਿਹੜੀ ਵਿਧਾਨ ਸਭਾ 'ਚ ਪਹੁੰਚਦੀਆਂ, ਉਹ ਮੈਂ ਤਾਂ ਕਹਿੰਦਾ ਜਿਹੜੇ ਬੰਦਾ ਜਿਹੜਾ ਬੋਲ ਕੇ ਗਿਆ ਹੈ, ਉਹ ਖੁਦ ਸੰਵਿਧਾਨਿਕ ਪੋਸਟ ਤੇ ਬੈਠਾ ਹੋਇਆ। ਸ਼ੈਡੋ ਚੀਫ ਮਿਨਿਸਟਰ ਕਹਿੰਦੇ ਆ, ਜਿਹੜਾ ਵਿਰੋਧੀ ਵਿਰੋਧੀ ਦਲ ਦਾ ਨੇਤਾ ਹੁੰਦਾ, ਐਲਓਪੀ ਹੁੰਦਾ, ਉਹਨੂੰ ਸ਼ੈਡੋ ਚੀਫ ਮਿਨਿਸਟਰ ਕਹਿੰਦੇ ਆ। ਔਰ ਸ਼ੈਡੋ ਚੀਫ ਮਿਨਿਸਟਰ ਇਦਾਂ ਦੇ ਜਿਹੜੇ ਲਫ਼ਜ਼ ਬੋਲੇਗਾ, ਇਹ ਅਹ, ਸ਼ਰਮਿੰਦ ਸ਼ਰਮਿੰਦਾ ਸ਼ਰਮਿੰਦਗੀ ਵਾਲਾ ਜਿਹੜਾ ਇਹ ਮੌਕਾ ਹੈਗਾ ਕਾਂਗਰਸ ਵਾਸਤੇ, ਕਾਂਗਰਸੀਆਂ ਵਾਸਤੇ। ਔਰ ਮੈਂ ਤਾਂ ਸਾਰੇ ਅਸੀਂ ਇੱਕ ਸੁਰ ਇੱਕ ਸੁਰ ਇੱਕ ਆਵਾਜ਼ ਵਿੱਚ ਅ, ਕਾਂਗਰਸ ਦੀ ਇਹਨਾਂ ਸ਼ਬਦਾਵਲੀ ਦਾ ਅਸੀਂ ਵਿਰੋਧ ਕਰਦੇ ਹਾਂ ਔਰ ਅ, ਸਾ- ਸਾਡੇ ਈਟੀਓ ਸਾਹਿਬ ਜਿੰਦਾਬਾਦ ਨੇ, ਜਿੰਦਾਬਾਦ ਰਹਿਣਗੇ, ਜਿੰਦਾਬਾਦ। ਉਹ ਸਾਡੀ ਸਾਰੀ ਟੀਮ ਇੱਕ ਮੁੱਠ ਹੋ ਕੇ ਉਹਨਾਂ ਦੇ ਨਾਲ ਖੜੀ ਆ। ਸਾਡਾ ਹਲਕਾ ਉਹਨਾਂ ਦੇ ਨਾਲ, ਸਾਰਾ ਪੰਜਾਬ ਉਹਨਾਂ ਦੇ ਨਾਲ ਖੜਾ। ਤੁਹਾਡਾ ਧੰਨਵਾਦ।
ਅੱਜ ਜੰਡਿਆਲਾ ਗੁਰੂ ਦੇ ਬਾਲਮੀਕ ਚੌਂਕ ਦੇ ਵਿੱਚ ਸਮੂਹ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਵਰਕਰ ਸਾਹਿਬਾਨ ਦੇ ਵਿੱਚ ਅੱਜ ਭਾਰੀ ਰੋਸ ਪਾਇਆ ਜਾ ਰਿਹਾ ਹੈ ਕਿ ਜੋ ਕੱਲ ਮਿਤੀ ਛੇ ਫਰਵਰੀ ਨੂੰ ਦਾਣਾ ਮੰਡੀ ਵਿਖੇ ਕਾਂਗਰਸ ਦੀ ਮਨਰੇਗਾ ਬਚਾਓ ਰੈਲੀ ਕੀਤੀ ਗਈ, ਉਹਦੇ ਵਿੱਚ ਮਨਰੇਗਾ ਦਾ ਤਾਂ ਕਿਸੇ ਵੀ ਲੀਡਰ ਨੇ ਕੋਈ ਭੋਗ ਨਹੀਂ ਪਾਇਆ, ਪਰੰਤੂ ਜੋ ਓਲ ਸਲੂਲ ਸਾਡੇ ਮਾਨਯੋਗ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜੀ ਬਾਰੇ, ਉਹਨਾਂ ਦੇ ਪਿਛੋਕੜ ਬਾਰੇ, ਉਹਨਾਂ ਦੀ ਓਲ ਜਲੂਲ ਬਾਰੇ ਬੋਲਿਆ ਗਿਆ, ਜੋ ਕਿ ਸਾਰਾ ਹਲਕਾ, ਸਾਰਾ ਪੰਜਾਬ ਜਾਣਦਾ ਹੈ ਕਿ ਸਰਦਾਰ ਹਰਭਜਨ ਸਿੰਘ ਈਟੀਓ, ਜਿਨ੍ਹਾਂ ਦਾ ਨਾਮ ਅੱਜ ਵਰਲਡ ਦੇ ਸੋਸ਼ਲ ਮੀਡੀਆ ਤੇ ਚੱਲਦਾ ਹੈ ਕਿ ਵਿਕਾਸ ਪੁਰਸ਼, ਜਿੰਨਾ ਉਹਨਾਂ ਨੇ ਵਿਕਾਸ ਕਰਾਇਆ, ਜਿੰਨਾ ਉਹਨਾਂ ਨੇ ਹਲਕੇ ਦੀ ਸੇਵਾ ਕੀਤੀ, ਪੰਜਾਬ ਦੀ ਸੇਵਾ ਕੀਤੀ ਹੈ ਉਹਨਾਂ ਨੇ। ਇੱਕ ਠੀਕ ਹੈ, ਇੱਕ ਗਰੀਬ ਘਰ ਤੋਂ ਉੱਠ ਕੇ ਉਹਨਾਂ ਨੇ ਪਹਿਲਾਂ ਪੀਸੀਐਸ ਅਫਸਰ ਬਣੇ, ਫਿਰ ਉਹਨੂੰ ਤਿਆਗਦੇ ਹੋਏ ਲੋਕ ਸੇਵਾ ਦੀ ਭਾਵਨਾ 'ਚ ਜਾਂਦੇ ਹੋਏ ਲੋਕਾਂ ਦੀ ਸੇਵਾ ਦਾ ਉਹਨਾਂ ਨੇ ਮਨ ਬਣਾਇਆ ਤੇ ਉਹਨਾਂ ਨੇ ਆਪਣੀ ਚੰਗੀ ਭਲੀ ਨੌਕਰੀ ਤੋਂ ਅਸਤੀਫਾ ਦੇ ਕੇ ਤੇ ਲੋਕਾਂ ਦੀ ਸੇਵਾ 'ਚ ਹਾਜ਼ਰ ਹੋਏ। ਜਿਸ ਤਰ੍ਹਾਂ ਉਹਨਾਂ ਨੇ ਆਪਣੇ ਆਪ ਨੂੰ ਤਿਆਗ ਦੀ ਭਾਵਨਾ ਰੱਖੀ, ਇਸੇ ਤਰ੍ਹਾਂ ਪਾਰਟੀ ਨੇ ਵੀ ਉਹਨਾਂ ਦਾ ਮੁੱਲ ਪਾਇਆ ਤੇ ਉਹਨਾਂ ਨੂੰ ਅਹਿਮ ਅਹੁਦਿਆਂ ਤੇ ਨਵਾਜਿਆ ਨੇ ਤੇ ਉਹਨਾਂ ਨੂੰ ਇਹ ਯਾਦ ਕਰਾਉਣਾ ਹੈ ਕਿ ਤੁਸੀਂ ਸੱਤਰ ਸਾਲਾਂ 'ਚ ਕੀ ਕੀਤਾ ਤੇ ਸਾਡੇ ਮੰਤਰੀ ਸਾਹਿਬ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਜੰਡਿਆਲੇ ਹਲਕੇ ਵਾਸਤੇ, ਪੰਜਾਬ ਵਾਸਤੇ ਕੀ ਕੀਤਾ। ਅੱਜ ਦਾ ਇਹ ਰੋਸ ਧਰਨਾ ਇਸ ਕਾਰਨ ਕਰਕੇ ਹੈ।
ਸਰ, ਇਹ ਬਿਆਨ।